ਕਹਿਣ ਦਾ ਮਕਸਦ ਹੈ, ਮੌਤ ਸਿਰ ਤੇ ਖੜੀ ਹੈ ਔਰ ਮੌਤ ਬਹੁਤ ਵੱਡਾ ਦੁੱਖ ਹੈ। ਧਿਆਨ ਨਾਲ ਸੁਣਿਓ ਜੀ। ਅਉਧ ਘਟੈ, ਬਹੁਤੇ ਚੌੜੇ ਨਾ ਹੋਇਓ, ਨਵਾਂ ਸਾਲ ਆਇਆ। ਅਉਧ ਘਟੈ, ਘਟੀ ਜੇ ਅੱਜ ਸਾਲ ਘਟ ਗਿਆ ਜੀ। ਤੇ ਚੌੜੇ ਤੇ ਠੀਕ ਹੈ ਵੀ ਸ਼ਰਾਬਾਂ ਨਹੀਂ ਪੀਣੀਆਂ ਤੇ ਇੱਥੇ ਆ ਗਏ ਆ ਤੇ ਠੀਕ ਹੈ, ਚੰਗੀ ਗੱਲ ਹੈ, ਪਰ ਬਹੁਤੇ ਚੌੜੇ ਨਹੀਂ ਹੋਣਾ। ਪੱਬਾਂ 'ਚ ਨਹੀਂ ਜਾਂਦੇ ਸੀ, ਇੱਥੇ ਆ ਗਏ ਹਾਂ ਗੁਰੂ ਤੇਗ ਬਹਾਦਰ ਸਾਹਿਬ ਤੋਂ। ਨਵਾਂ ਨਹੀਂ ਉਹ ਚੜਿਆ, ਇੱਕ ਲੱਥ ਗਿਆ। ਅਉਧ ਘਟੈ ਦਿਨਸ ਰੈਣਾਰੇ ਮਨ ਆ ਗੁਰੂ ਨੂੰ ਮਿਲੇਗਾ ਤੇ ਕਾਜ ਸਵਾਰੇ ਜਾਣਗੇ, ਨਹੀਂ ਵਰਨਾ ਭੰਬਲ ਉੱਚ ਭੂਸੇ ਚ ਫਸਿਆ। ਇਹ ਗੁਰਬਾਣੀ ਦੀ ਤੁਕ ਜੇ ਭਾਈ ਸਾਹਿਬ ਜੀ। ਗੁਰਬਾਣੀ ਕਹਿੰਦੀ ਸੁਖ ਸਾਗਰ ਗੁਰ ਛੱਡ ਕੇ। ਜੇ ਬੋਲ ਸਕੋ ਬੋਲੋ, ਮੈਂ ਸਮਾਪਤੀ ਕਰਨੀ ਜੀ, ਮੈਂ ਬਹੁਤ ਜਲਦੀ ਪਹੁੰਚਦਾ। ਸੁਖ ਸਾਗਰ ਗੁਰ ਛੱਡ ਕੇ, ਬੋਲੋ। ਜਿਹੜਾ ਗੁਰਬਾਣੀ ਨੂੰ ਛੱਡ ਕੇ ਇੱਧਰ ਉੱਧਰ ਬਾਬਿਆਂ ਦੇ ਪੈਰਾਂ ਨੂੰ ਪਏਗਾ ਨਾ, ਤੁਰਿਆ ਰਹੇਗਾ ਕਦੀ ਕਿਸੇ ਦੇ ਦਰਬਾਰ ਕਦੀ। ਸੁਖ ਸਾਗਰ ਗੁਰ ਛੱਡ ਕੇ ਭਵਜਲ ਅੰਦਰ ਭੰਬਲ ਭੂਸੇ। ਤੇ ਲਾਸਟ ਤੁਕ ਜੇ, ਗੁਰਪੂਰੇ ਵਿਣ ਡਾਂਗ ਡੰਗੂਸੇ। ਗੁਰਪੂਰੇ ਵਿਣ। ਇੱਕ ਤੁਕ ਹੋਰ ਵਿੱਚ ਆਂਦੀ ਜੇ, ਜਮਦੂਤਾਂ ਦੇ ਧੱਕੇ ਤੂਸੇ। ਜਮਦੂਤਾਂ ਦੇ ਧੱਕੇ ਧੂਸੇ ਬਹਿਣਗੇ, ਕਦੀ ਇਧਰੋਂ ਚੁੱਕ ਕੇ ਇੱਧਰ ਮਾਰਨਗੇ, ਕਦੀ ਇਧਰੋਂ ਚੁੱਕ ਕੇ ਇੱਧਰ ਮਾਰਨਗੇ। ਪਾਪੀ ਕਰਮ ਕਮਾਉਂਦੇ ਆ ਨਾ, ਹਾਏ ਹਾਏ ਕਰਨਾ ਨਹੀਂ ਹੈ ਨਾ, ਹਾਏ ਹਾਏ ਫਿਰ ਗੁਰੂ ਗੁਰੂ ਕਰਨ ਲੱਗ। ਦੋ ਹੀ ਰਸਤੇ ਨੇ, ਜਾਂ ਹਾਏ ਹਾਏ ਕਰੋ ਜਾਂ ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ।